ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇਗੇ। ਇਹ ਵੀ ਸਾਰੇ ਸੂਟ ਨੇਗੇ ਜਿਹੜੇ ਕਸਟਮਰ ਦੇ ਨੇਗੇ। ਜੇ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਊਗਾ, ਔਨ ਆਰਡਰ ਤੁਹਾਨੂੰ ਮਿਲ ਜੂਗਾ। ਕੁਝ ਕੁ ਦਿਨਾਂ ਦਾ ਆਪਾਂ ਨੂੰ ਟਾਈਮ ਚਾਹੀਦਾ ਹੈਗਾ ਤੇ ਕੁਝ ਕੁ ਸੂਟ ਵਿੱਚ ਹੈਗੇ ਨੇ ਵੀ ਜਿਹੜੇ ਤੁਸੀਂ ਐਟ ਅ ਟਾਈਮ ਲੈ ਸਕਦੇ ਹੋਗੇ। ਫਸਟ ਸੂਟ ਬਣਿਆ ਹੋਇਆ ਹੈਗਾ ਜੀ, ਕੋਟੇ ਉੱਪਰ ਬਣਿਆ ਹੋਇਆ ਹੈਗਾ, ਕੋਟਾ ਚੈੱਕ ਹੈਗਾ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਬ੍ਰਾਂਡ ਆਪਾਂ ਰੂਬੀ ਦਾ ਲਗਾਇਆ ਹੋਇਆ ਹੈਗਾ ਇਹ ਤੇ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਰਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਸਾਰਾ ਕੰਮ ਤੁਸੀਂ ਦੇਖ ਸਕਦੇ ਹੋਗੇ ਜ਼ੀਰੋ ਟਾਂਕੇ ਤੇ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੈਕ ਬਣਾਇਆ ਹੈਗਾ ਬਿਲਕੁਲ ਜ਼ੀਰੋ ਟਾਂਕੇ ਤੇ, ਤੇ ਪਲੱਸ ਦੇਖੋ ਨੈਕ ਹੈਗਾ ਇਦਾਂ ਤੇ ਵਿੱਚ ਬੂਟੀ ਆ ਜੂਗੀ, ਸਾਰੇ ਸਾਰੇ ਚ ਬੂਟੀ ਆ ਜੂਗੀ। ਕੰਮ ਜਿਹੜੀ ਬੂਟੀ ਵੀ ਆਪਾਂ ਦਿੱਤੀ ਹੈ ਵਿੱਚ ਜ਼ੀਰੋ ਟਾਂਕੇ ਤੇ ਦਿੱਤੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ ਕੰਮ ਦੀ ਫਿਨਿਸ਼ਿੰਗ। ਲਓ ਜੀ, ਇਸ ਤਰ੍ਹਾਂ ਦੀਆਂ ਇਹ ਆ ਜਾਣਗੀਆਂ, ਇਹ ਬਾਹਾਂ ਆ ਜਾਣਗੀਆਂ। ਇਸ ਤਰ੍ਹਾਂ ਇਹ ਬਾਜੂ ਤੇ ਵਰਕ ਆ ਜਾਊਗਾ ਇਹ ਵਾਲਾ ਤੇ ਇਦਾਂ ਇਹ ਵਾਲਾ, ਠੀਕ ਹੈ ਜੀ। ਜਿਹੜੇ ਇਹ ਫਲਾਰ ਆ ਜਾਣਗੇ, ਇਹ ਆ ਜਾਣਗੇ ਬਾਟਮ ਦੇ ਉੱਪਰ ਆ ਜਾਣਗੇ ਇਦਾਂ। ਬਸ ਇੱਕ ਇੱਕ ਫਲਾਰ ਹੈਗਾ ਜਿਹੜਾ ਇਹ ਬਾਟਮ ਤੇ ਆਊਗਾ। ਲਓ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਹੈਗਾ। ਇਹਦਾ ਪ੍ਰਾਈਸ ਆ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋਗੇ। ਵਿਦ ਦੁਪੱਟਾ ਲੈਣਾ ਚਾਹੁੰਦੇ ਹੋਗੇ ਤੁਹਾਨੂੰ ਉਹ ਵੀ ਮਿਲ ਜੂਗਾ, ਵਿਦਆਊਟ ਲੈਣਾ ਚਾਹੁੰਦੇ ਹੋਗੇ ਤੁਹਾਨੂੰ ਉਹ ਵੀ ਮਿਲ ਜੂਗਾ। ਤੇ ਕਾਫੀ ਸੋਹਣਾ ਵਰਕ ਹੋਇਆ ਹੈ, ਜ਼ੀਰੋ ਟਾਂਕੇ ਤੇ ਫਿਨਿਸ਼ਿੰਗ ਹੈਗੀ ਜਿਹੜੀ ਤੁਹਾਡੇ ਸਾਹਮਣੇ ਹੈਗੀ, ਬਿਲਕੁਲ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ। ਫੈਬਰਿਕ ਦੀ ਕੁਆਲਿਟੀ ਹੈਗੀ ਜਿਹੜੀ ਬਹੁਤ ਵਧੀਆ ਲਗਾਈ ਹੋਈ ਹੈ ਆਪਾਂ ਨੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਕਾਟਨ ਚੈੱਕ ਦੇ ਵਿੱਚ ਹੈਗਾ ਤੇ ਇਹਦਾ ਇਸ ਤਰ੍ਹਾਂ ਘੇਰਾ ਵਰਕ ਹੋਇਆ ਹੋਇਆ ਹੈਗਾ। ਇਦਾਂ ਇਹ ਘੇਰਾ ਵਰਕ ਹੋਇਆ ਹੋਇਆ ਹੈਗਾ ਤੇ ਇਹਦੇ ਉੱਪਰ ਹਿੱਪ ਹਿੱਪ ਤੋਂ ਵੀ ਉੱਪਰ ਆਊਗੀ ਇਹ ਵਾਲੀ ਬੂਟੀ ਹੈ ਜਿਹੜੀ, ਤੇ ਨੈਕ ਵਗੈਰਾ ਦਾ ਕੋਈ ਵੀ ਡਿਜ਼ਾਈਨ ਨਹੀਂ ਕੀਤਾ ਹੋਇਆ ਹੈਗਾ। ਤੇ ਇਸ ਤਰ੍ਹਾਂ ਇਹਦੀਆਂ ਬਾਹਾਂ ਆ ਜਾਣਗੀਆਂ, ਇਸ ਤਰ੍ਹਾਂ ਇਹ ਬਾਜੂ ਤੇ ਕੰਮ ਆ ਜਾਊਗਾ। ਜੇ ਕੋਈ ਵੀ ਭੈਣ ਕੋਈ ਹਨਾ ਵੀ ਇਦਾਂ ਹਲਕਾ ਲਾਈਟ ਲਾਈਟ ਜਾਂ ਵਰਕ ਪਸੰਦ ਕਰਦੇ ਨੇਗੇ ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਸੀ, ਕੋਟੇ ਦਾ ਰੱਖਿਆ, ਟਾਈ ਐਂਡ ਡਾਈ ਦੁਪੱਟਾ ਰੱਖਿਆ ਹੋਇਆ ਹੈਗਾ। ਫਿਨਿਸ਼ਿੰਗ ਹਜੇ ਪੈਂਡਿੰਗ ਹੈਗੀ, ਉਹ ਹਜੇ ਹੋਊਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਜਦੋਂ ਇਹ ਸੂਟ ਸਿਲਾਈ ਹੋ ਗਿਆ ਤਾਂ ਤੁਹਾਨੂੰ ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਪਾਈਪਿੰਗ ਵਗੈਰਾ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਊਗਾ ਇਹ ਵਾਲਾ ਸੂਟ। ਇਸ ਤਰ੍ਹਾਂ ਇਹ ਮਤਲਬ ਦੁਪੱਟਾ ਰੱਖਿਆ ਹੋਇਆ।
ਨੈਕਸਟ ਡਿਜ਼ਾਈਨ ਵੀ ਸੇਮ ਆ ਜਾਊਗਾ, ਇਹ ਸਕਿਨ ਕਲਰ ਦੇ ਉੱਪਰ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਘੇਰੇ ਦਾ ਕੰਮ ਆ ਜਾਊਗਾ ਸਾਰਾ ਤੇ ਵਿੱਚ ਬੂਟੀ ਆ ਜਾਊਗੀ। ਸੇਮ ਹੀ ਵਰਕ ਹੋਇਆ ਹੋਇਆ ਹੈਗਾ ਤੇ ਸੇਮ ਹੀ ਬਾਹਾਂ ਤੇ ਕੰਮ ਆ ਜਾਊਗਾ। ਇਸ ਤਰ੍ਹਾਂ ਕੰਮ ਹੈਗਾ ਜਿਹੜਾ ਤੁਹਾਨੂੰ ਸਾਰਾ ਜ਼ੀਰੋ ਟਾਂਕੇ ਦਾ ਮਿਲੂਗਾ। ਨਾਲ ਆਪਾਂ ਟਾਈ ਐਂਡ ਡਾਈ ਇਹਦੇ ਵਿੱਚ ਚੈੱਕ ਮਸਲੀਨ ਦੇ ਵਿੱਚ ਆਪਾਂ ਦੁਪੱਟਾ ਰੱਖਿਆ ਹੈਗਾ, ਇਹਦਾ ਡਾਈ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ। ਨੈਕਸਟ ਸ਼ੇਡ ਆ ਜਾਊਗਾ ਜੀ, ਓਨੀਅਨ ਸ਼ੇਡ ਹੈਗਾ। ਇਹ ਹੈਗਾ ਗਾ ਕੋਟੇ ਚੈੱਕ ਦੇ ਵਿੱਚ ਰੈਡੀ ਕੀਤਾ ਹੈਗਾ। ਵਿੱਚ ਦੇਖੋ, ਬਹੁਤ ਹੀ ਜ਼ਿਆਦਾ ਸੋਹਣੀਆਂ ਮਲਟੀ ਕਲਰ ਦੇ ਵਿੱਚ ਆਪਾਂ ਵੱਡੀਆਂ ਤੇ ਛੋਟੀਆਂ ਬੂਟੀਆਂ ਪਾਈਆਂ ਨੇ ਕਿ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਆਪਾਂ। ਇਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਫਿਲਹਾਲ ਨਹੀਂ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਟਾਈ ਐਂਡ ਡਾਈ ਕਰਵਾ ਸਕਦੇ ਹੋ, ਇੱਕ ਬੇਸ ਦਾ ਵੀ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹਦੀ ਬਾਹਾਂ ਤੇ ਕੰਮ ਆ ਜਾਊਗਾ। ਇਹ ਤਾਂ ਇਹ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇਗੀਆਂ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਬਾਜੂ ਤੇ ਡਿਜ਼ਾਈਨ ਆ ਜਾਊਗਾ ਇਹ ਵਾਲਾ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਕੋਟੇ ਚੈੱਕ ਦੇ ਉੱਪਰ ਹੀ ਰੈਡੀ ਕੀਤਾ ਹੈਗਾ ਇਹ ਵਾਲਾ ਪੀਸ। ਸਿਰਫ ਇਹਦੇ ਘੇਰੇ ਤੇ ਫਲਾਰ ਆ ਜਾਊਗਾ। ਇਦਾਂ ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਡਿਜ਼ਾਈਨ ਦੇਖ ਸਕਦੇ ਹੋਗੇ, ਉੱਪਰ ਨੂੰ ਜਾਊਗਾ ਤੇ ਇਸ ਤਰ੍ਹਾਂ ਇਹ ਸਾਰਾ ਘੇਰਾ ਬਣਿਆ ਹੋਇਆ ਹੈਗਾ। ਤੇ ਇਹਦੇ ਤੁਸੀਂ ਜਦੋਂ ਪਾਈਪਿੰਗ ਵਗੈਰਾ ਲਗਾਓਗੇ ਤੇ ਬਹੁਤ ਵਧੀਆ ਇਹ ਰੈਡੀ ਹੋ ਜਾਊਗਾ ਸੂਟ। ਤੇ ਇਹਦੇ ਨਾਲ ਤੁਸੀਂ ਮਲਟੀ ਕਲਰ ਦੀ ਪਾਈਪਿੰਗ ਵੀ ਰੱਖ ਸਕਦੇ ਹੋਗੇ ਲੈਸ, ਜਾਂ ਫਿਰ ਤੁਸੀਂ ਸਿੰਗਲ ਕਲਰ ਦੀ ਵੀ ਲਗਾ ਸਕਦੇ ਹੋਗੇ। ਇਸ ਤਰ੍ਹਾਂ ਇਹਦੀਆਂ ਬਾਹਾਂ ਤੇ ਕੰਮ ਕੀਤਾ ਹੋਇਆ ਹੈਗਾ। ਕੰਮ ਹੈਗਾ ਜਿਹੜਾ ਸਾਰਾ ਲੌਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ। ਫਿਲਹਾਲ ਆਪਾਂ ਇਹਦੇ ਨਾਲ ਕੋਈ ਵੀ ਦੁਪੱਟਾ ਨਹੀਂ ਡਾਈ ਕਰਵਾਇਆ ਹੈਗਾ। ਨੈਕਸਟ ਆ ਜਾਊਗਾ ਜੀ, ਰੂਬੀ ਕਾਟਨ ਦੇ ਵਿੱਚ ਆਪਾਂ ਰੈਡੀ ਕੀਤਾ ਹੈਗਾ ਸੂਟ।
ਲਓ ਜੀ, ਇਸ ਤਰ੍ਹਾਂ ਇਹਦਾ ਘੇਰਾ ਬਣਿਆ ਹੋਇਆ ਹੈਗਾ। ਘੇਰਾ ਹੈਗਾ ਆਪਾਂ ਸਿੰਗਲ ਕਲਰ ਨਾਲ ਆਪਾਂ ਰੱਖਿਆ ਹੈਗਾ ਤੇ ਵਿੱਚ ਬੂਟੀ ਆ ਜੂਗੀ ਇਸ ਤਰ੍ਹਾਂ ਤੇ ਬਾਹਾਂ ਤੇ ਕੰਮ ਆ ਜੂਗਾ। ਬਾਹਾਂ ਤੇ ਤੁਸੀਂ ਕੰਮ ਦੇਖ ਸਕਦੇ ਹੋਗੇ, ਹੈਵੀ ਵਰਕ ਹੋਇਆ ਹੋਇਆ ਹੈਗਾ ਸਾਰਾ, ਵਿਦ ਨਾਲ ਕੱਟ ਵਰਕ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਦੋਨਾਂ ਸਲੀਵਸ ਦਾ ਕੰਮ ਹੈਗਾ ਇਹ ਵਾਲਾ। ਲਓ ਜੀ, ਸਕਰੀਨਸ਼ਾਟ ਲੈਂਦੇ ਜਾਇਓ, ਕੋਈ ਵੀ ਤੁਸੀਂ ਹੋਰ ਫੈਬਰਿਕ ਤੇ ਵੀ ਰੈਡੀ ਕਰਾ ਸਕਦੇ ਹੋ। ਠੀਕ ਹੈ ਜੀ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਾ ਸਕਦੇ ਹੋਗੇ, ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਤੁਸੀਂ ਜਾਰਜਟ ਕੋਈ ਵੀ ਫੈਬਰਿਕ ਤੇ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਆਪਣੀਆਂ ਮਤਲਬ ਨਣਦ ਵਗੈਰਾ ਨੂੰ ਹਨਾ ਗਿਫਟ ਵਗੈਰਾ ਦੇਣੇ ਨੇ ਰੱਖੜੀਆਂ ਤੇ, ਤਾਂ ਤੁਸੀਂ ਇਦਾਂ ਦੇ ਸੂਟ ਨੇਗੇ, ਕੋਈ ਵੀ ਡਿਜ਼ਾਈਨ ਇਹਦੇ ਵਿੱਚੋਂ ਰੈਡੀ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋਗੇ, ਜਾਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤੁਸੀਂ ਇਹਨਾਂ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋਗੇ। ਠੀਕ ਹੈ ਜੀ, ਫਿਰ ਆ ਜਾਊਗਾ ਜੀ ਜਾਰਜਟ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਸੂਟ। ਤੇ ਇਹ ਆਪਾਂ ਪਹਿਲਾਂ ਪਲੇਨ ਫੈਬਰਿਕ ਲੈ ਕੇ ਆਏ ਸੀਗੇ ਤੇ ਕਾਫੀ ਸੂਟ ਰੈਡੀ ਹੋਏ ਨੇਗੇ, ਹੁਣ ਇਹ ਦੁਬਾਰਾ ਫੈਬਰਿਕ ਨਹੀਂ ਮਿਲਦਾ ਹੈਗਾ ਸੇਮ। ਲਓ ਜੀ, ਇਹ ਇਹਦੇ ਘੇਰੇ ਤੇ ਵਰਕ ਆ ਜਾਊਗਾ ਇਸ ਤਰ੍ਹਾਂ ਇਹ ਵਾਲਾ, ਤੇ ਇਹ ਨੈਕ ਤੇ ਆ ਜਾਊਗਾ। ਜਿਹੜਾ ਇਹ ਵਾਲਾ ਫਲਾਰ ਹੈਗਾ ਇਹ ਨੈਕ ਤੇ ਆ ਜਾਊਗਾ ਤੇ ਪਲੱਸ ਇਹਦੇ ਬਾਹਾਂ ਤੇ ਕੰਮ ਹੈਗਾ ਜਿਹੜਾ ਇਸ ਤਰ੍ਹਾਂ ਹੀ ਮਤਲਬ ਬੂਟੀ ਦਿੱਤੀ ਹੋਈ ਹੈਗੀ। ਫਿਰ ਆ ਜਾਊਗਾ ਜੀ ਲਾਈਨਿੰਗ ਮਸਲੀਨ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ ਸੂਟ, ਇਹ ਵੀ ਮਹਿਰੂਨ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਇਹਦੇ ਸੈਂਟਰ ਪੈਨਲ ਦੇ ਵਿੱਚ ਵਰਕ ਹੈਗਾ ਇੱਦਾਂ, ਤੇ ਪਲੱਸ ਇਹਦੇ ਬੈਕ ਤੇ ਫਲਾਰ ਆ ਜਾਊਗਾ, ਬੈਕ ਨੈਕ ਤੇ ਬਣੂਗਾ ਇਹ ਵਾਲਾ ਫਲਾਰ। ਇਹ ਸੈਂਟਰ ਪੈਨਲ ਨੇਗੇ ਤੇ ਇਹ ਇਹਦੀਆਂ ਬਾਹਾਂ ਤੇ ਕੰਮ ਆ ਜਾਊਗਾ।
ਫਿਰ ਆ ਜਾਊਗਾ ਰੂਬੀ ਕਾਟਨ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਸਿਰਫ ਇਹਦੇ ਵਿੱਚ ਨੇਗੀਆਂ ਕੱਲੀਆਂ ਬੂਟੀਆਂ ਪਾਈਆਂ ਨੇਗੀਆਂ ਆਪਾਂ ਇੱਦਾਂ। ਵਿਦਆਊਟ ਲਾਈਨਿੰਗ ਇਹ ਸਿਲਾਈ ਹੋਊਗਾ ਤੇ ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਵਿੱਚ ਬੂਟੀਆਂ ਨੇਗੀਆਂ ਤੇ ਪਲੱਸ ਨਾਲ ਇਦਾਂ ਤੁਸੀਂ ਦੇਖ ਸਕਦੇ ਹੋ ਕਿ ਬਾਹਾਂ ਤੇ ਕੰਮ, ਬਾਹਾਂ ਤੇ ਵੀ ਇਦਾਂ ਬਸ ਬੂਟੀ ਬਣੀ ਹੋਈ ਹੈ ਤੇ ਇਹਦੇ ਵਿੱਚ ਕੰਮ ਹੈਗਾ ਸਾਰਾ, ਦੇਖ ਸਕਦੇ ਹੋ ਤੁਸੀਂ, ਜ਼ੀਰੋ ਟਾਂਕੇ ਤੇ ਹੋਇਆ ਹੈਗਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਜਿਹੜਾ ਮੇਰੇ ਫਰੋਜ਼ੀ ਸੂਟ ਵੀਅਰ ਕੀਤਾ ਹੁੰਦਾ ਸੀਗਾ, ਉਹਦੇ ਨਾਲ ਦਾ ਰਸਟ ਸ਼ੇਡ ਦੇ ਉੱਪਰ ਸੂਟ ਹੈਗਾ। ਲਓ ਜੀ, ਸਾਰਾ ਇਹ ਸੈਂਟਰ ਪੈਨਲ ਆ ਜਾਊਗਾ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਵਰਕ ਹੈਗਾ ਹੈਵੀ ਆ, ਆਰੀ ਪਲੱਸ ਮਸ਼ੀਨ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ ਤੇ ਆਰੀ ਨਾਲ ਸੈਂਟਰ ਪੈਨਲ ਨੇਗੇ ਸਾਰੇ, ਤੁਸੀਂ ਦੇਖ ਸਕਦੇ ਹੋਗੇ। ਨੈਕ ਤੁਸੀਂ ਦੇਖ ਸਕਦੇ ਹੋ ਇਦਾਂ ਬਣਿਆ ਹੋਇਆ ਹੈਗਾ। ਵਿਦ ਬਾਹਾਂ ਤੇ ਤੁਸੀਂ ਵਰਕ ਦੇਖ ਸਕਦੇ ਹੋਗੇ। ਇਸ ਤਰ੍ਹਾਂ ਬਾਜ਼ੂ ਦੇ ਉੱਪਰ ਕੰਮ ਹੈਗਾ। ਸੇਮ ਮੇਰਾ ਫਰੋਜ਼ੀ ਸੂਟ ਜਿਹੜਾ ਪਾਇਆ ਹੁੰਦਾ ਸੀਗਾ, ਉਹਦੇ ਨਾਲ ਦਾ ਇਹ ਸੂਟ ਹੈਗਾ। ਤੁਸੀਂ ਆਹ ਦੇਖ ਸਕਦੇ ਹੋ, ਇਹ ਕਸਟਮਰ ਦੇ ਸੂਟ ਨੇ, ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਸੇਮ ਕਲਰ ਦਾ ਵੀ ਹੁਣ ਥਾਨ ਆਪਣੇ ਕੋਲੇ ਆ ਚੁੱਕਿਆ, ਕਾਫੀ ਭੈਣਾਂ ਦੇ ਆਰਡਰ ਸੀਗੇ। ਆਪਣੇ ਮੇਜ਼ਰਮੈਂਟ ਭੇਜ ਕੇ ਤੁਸੀਂ ਹਨਾ ਸੂਟ ਨੇਗੇ ਜਿਹੜੇ ਮਤਲਬ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਫਰੋਜ਼ੀ ਸ਼ੇਡ ਦੇ ਉੱਪਰ ਆ ਗਿਆ। ਦੇਖੋ ਨੈਕ ਬਣਿਆ ਸੇਮ ਸੇਮ ਮੇਰਾ ਇਦਾਂ ਦਾ ਸੂਟ ਹੈ, ਇਹੀ ਕਲਰ ਹੈਗਾ। ਬਰਬਰੀ ਚੈੱਕ ਕਾਟਨ ਦੇ ਵਿੱਚ ਇਹ ਸੂਟ ਹੈਗਾ। ਇਸ ਤਰ੍ਹਾਂ ਦੇਖੋ ਬਾਹਾਂ ਤੇ ਕੰਮ ਆ ਗਿਆ ਸਾਰਾ। ਲਓ ਜੀ, ਮੈਂ ਆਪਣੇ ਨਾਲ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈਗਾ। ਜੇ ਤੁਸੀਂ ਫੁੱਲ ਪਿਓਰ ਨਹੀਂ ਰੱਖਣਾ ਤਾਂ ਤੁਸੀਂ ਸੈਮੀ ਰੱਖ ਸਕਦੇ ਹੋਗੇ। ਜੇ ਆਪਣੇ ਬਜਟ ਅਕੋਰਡਿੰਗ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਵਾ ਸਕਦੇ ਹੋ। ਸੈਮੀ 'ਚ ਵੀ ਮਤਲਬ ਗ੍ਰੇਸ ਆ ਜਾਊਗੀ, ਫੁੱਲ ਪਿਓਰ ਰੱਖਣਾ ਫੁੱਲ ਪਿਓਰ ਵੀ ਰੱਖ ਸਕਦੇ ਹੋਗੇ। ਫਿਰ ਆ ਜਾਊਗਾ ਜੀ ਨੈਕਸਟ ਸੂਟ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਬਣਾ ਚੁੱਕੇ ਆਂਗੇ। ਮੇਰਾ ਮਤਲਬ ਜਿਹੜਾ ਲਾਈਟ ਲਾਈਟ ਜਿਹਾ ਸ਼ੇਡ ਸੀਗਾ, ਇੱਥੇ ਪਿਆ ਹੈਗਾ ਥਾਂ ਤੇ ਉਹਦੇ ਨਾਲ ਦਾ ਇਹ ਵਾਲਾ ਸੂਟ ਹੈਗਾ ਬਲੂ, ਇੱਕ ਪਰਪਲ ਤੇ ਵੀ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹ ਨੈਕ ਆ ਜਾਊਗਾ, ਸੈਂਟਰ ਦੇ ਵਿੱਚ ਵਰਕ ਆ ਜਾਊਗਾ ਸਾਰਾ। ਲਓ ਜੀ, ਤੇ ਇਹਦੇ ਬੈਕ ਵੀ ਮਤਲਬ ਨੈਕ ਵੀ ਬਣਿਆ ਹੋਇਆ, ਬੈਕ ਨੈਕ ਵੀ ਬਣਿਆ ਹੋਇਆ ਹੈਗਾ। ਇਹ ਜਿਹੜਾ ਨੈਕ ਹੈਗਾ, ਇਹ ਬੈਕ ਨੈਕ ਬਣਿਆ ਹੋਇਆ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋਗੇ। ਮੇਰਾ ਇਹ ਵਾਲੇ ਸ਼ੇਡ ਦੇ ਉੱਪਰ ਬਣਿਆ ਹੋਇਆ ਹੈਗਾ ਸੂਟ। ਤੁਸੀਂ ਮੇਰੇ ਵੀਅਰ ਕੀਤਾ ਵੀ ਦੇਖਿਆ ਹੋਣਾ ਵੀਡੀਓ ਦੇ ਵਿੱਚ। ਤੁਸੀਂ ਇਹ ਵਾਲੇ ਸ਼ੇਡ ਤੇ ਵੀ ਬਣਾ ਸਕਦੇ ਹੋਗੇ। ਇਹਦੇ ਇਹ ਚੋਂ ਸੂਟ ਕਟਿੰਗ ਕਰਕੇ ਦਿੱਤੇ ਨੇ ਆਪਾਂ, ਗਏ ਨੇ ਕਸਟਮਰਾਂ ਦੇ ਰੈਡੀ ਹੋਣ, ਸੇਮ ਇਹਦੇ ਨਾਲ ਦੇ। ਠੀਕ ਹੈ ਜੀ, ਜੇ ਤੁਸੀਂ ਇਹ ਕਲਰ ਤੇ ਬਣਾਉਣਾ ਚਾਹੁੰਦੇ, ਇਹ ਤੇ ਵੀ ਬਣਾ ਸਕਦੇ ਹੋਗੇ। ਵਰਕ ਇਹਦੇ ਫਰੰਟ ਤੇ ਬੈਕ ਨੈਕ ਵੀ ਬਣਿਆ ਹੋਇਆ ਹੈਗਾ ਤੇ ਬਾਹਾਂ ਆ ਜਾਣਗੀਆਂ ਇਸ ਤਰ੍ਹਾਂ। ਇਹ ਬਾਜੂ ਤੇ ਕੰਮ ਹੋਇਆ ਹੋਇਆ ਹੈਗਾ ਸਾਰਾ।
ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ ਲੈਮਨ ਸ਼ੇਡ ਦੇ ਉੱਪਰ ਹੈਗਾ। ਇਹ ਵੀ ਕਾਫੀ ਸੂਟ ਨੇਗੇ ਇਹਦੇ ਨਾਲ ਦੇ ਬਣ ਕੇ ਗਏ, ਚਲੇ ਗਏ ਨੇਗੇ। ਲਓ ਜੀ, ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆ ਹੈਗਾ। ਸਾਰਾ ਇਹ ਕੰਮ ਹੈ ਜਿਹੜਾ ਆਰੀ ਦਾ ਕੀਤਾ ਹੋਇਆ ਹੈਗਾ ਤੇ ਇਹ ਹਿੱਪ ਦੇ ਲੈਫਟ ਸਾਈਡ ਫਲਾਰ ਆਊਗਾ ਤੇ ਉਹ ਘੇਰੇ ਦੇ ਰਾਈਟ ਸਾਈਡ ਆਊਗਾ। ਇਸ ਤਰ੍ਹਾਂ ਇਹ ਡਿਜ਼ਾਈਨ ਦਿੱਤਾ ਹੈਗਾ ਤੇ ਇਹਦੀਆਂ ਬਾਹਾਂ ਦਾ ਜਿਹੜਾ ਕੰਮ ਹੈ ਬਹੁਤ ਹੀ ਹੈਵੀ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਇਸ ਤਰ੍ਹਾਂ ਬਾਜ਼ੂ ਦੇ ਉੱਪਰ ਕੰਮ ਆ ਜਾਊਗਾ ਸਾਰਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਵੀ ਕਰਵਾ ਸਕਦੇ ਹੋਗੇ। ਦੁਪੱਟਾ ਫਿਲਹਾਲ ਆਪਾਂ ਨਹੀਂ ਰੱਖਿਆ ਹੈਗਾ। ਸਾਰੇ ਜਿੰਨੇ ਵੀ ਦੁਪੱਟੇ ਪੈਂਡਿੰਗ ਨੇ ਆਪਾਂ ਕਸਟਮਰ ਨੂੰ ਪੁੱਛ ਕੇ ਦੁਪੱਟੇ ਲਗਾਵਾਂਗੇ, ਸੈਮੀ ਲਗਾਉਣੇ ਨੇ ਜਾਂ ਫੁੱਲ ਪਿਓਰ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸੇਮ ਵੀ ਰੈਡੀ ਕਰਾ ਸਕਦੇ ਹੋ, ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋ। ਫੈਬਰਿਕ ਆਪਣੇ ਕੋਲੇ ਹਰ ਇੱਕ ਅਵੇਲੇਬਲ ਹੈ, ਸੈਮੀ ਦੇ ਵਿੱਚ ਲੈਣਾ ਚਾਹੁੰਦੇ ਹੋਗੇ, ਫੁੱਲ ਪਿਓਰ ਦੇ ਵਿੱਚ ਲੈਣਾ ਚਾਹੁੰਦੇ ਹੋਗੇ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਹਰ ਤਰ੍ਹਾਂ ਦਾ ਫੈਬਰਿਕ ਹੈਗਾ ਗਾ। ਤੁਸੀਂ ਸਾਡੇ ਨਾਲ ਪਿਕ ਸ਼ੇਅਰ ਕਰਕੇ ਵੀ ਸੂਟ ਰੈਡੀ ਕਰਵਾ ਸਕਦੇ ਹੋ, ਜਿਵੇਂ ਦਾ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।